ਹਰ ਬੰਦੇ ਦਾ ਕੋਈ ਨਾ ਕੋਈ ਮਸਲੇ ਜਿਹੜੇ ਅੜੇ ਹੋਏ ਸੀਗੇ, ਸਾਰਿਆਂ ਦੀ ਕੋਈ ਨਾ ਕੋਈ ਬਹੁਤ ਵੱਡੀ ਚੀਜ਼ਾਂ ਪੂਰੀਆਂ ਹੋਈਆਂ ਨੇ, ਵਿਸਾਂ ਪੂਰੀਆਂ ਹੋਈਆਂ ਨੇ, ਤਾਂ ਹਰ ਬੰਦਾ ਇੱਥੇ ਇੰਨੀ ਸੰਗਤ ਜੁੜੀ ਹੋਈ ਹੈ।
ਠੀਕ ਠੀਕ ਹੈ।
ਮੈਂ ਤਾਂ ਨਵੀਂ ਜਨਰੇਸ਼ਨ ਨੂੰ ਇਹ ਕਹਿਣਾ ਚਾਹਾਂਗਾ, ਨਸ਼ਿਆਂ ਤੋਂ ਦੂਰ ਰਹੋ ਤੇ ਗੁਰੂ ਘਰ ਦੇ ਨਾਲ ਜੁੜੋ। ਇੱਥੇ ਸੇਵਾ ਕਰਨਗੇ, ਇੱਥੇ ਬਾਬਾ ਜੀ ਨੇ ਸਾਰਿਆਂ ਦੀ ਹਰ ਇੱਕ ਵਿਸ਼ ਪੂਰੀ ਕਰਨੀ ਹੈ।
ਹਰ ਬੁੱਧਵਾਰ ਆਉਂਦੇ ਹੋ, ਸਾਰੇ ਕਹਿੰਦੇ ਵੀ ਸਾਡੀ ਸੁੱਖ ਪੂਰੀ ਹੋਈ, ਸਾਨੂੰ ਗੱਡੀ ਮਿਲ ਗਈ, ਤੁਹਾਨੂੰ ਫਿਰ ਤੁਹਾਨੂੰ ਕੀ ਮਿਲਿਆ ਤੁਹਾਨੂੰ?
ਮੈਨੂੰ ਜੀ ਗੁਰੂ ਜੀ ਨੇ ਮੇਰਾ ਘਰ ਪਾਤਾ। ਮੈਨੂੰ ਉਮੀਦ ਨਹੀਂ ਸੀ ਕਿ ਮੇਰਾ ਘਰ ਪੈ ਜਾਏਗਾ। ਜਦੋਂ ਦਾ ਅਸੀਂ baba deep singh ji ਦੇ ਨਾਲ ਜੁੜੇ, ਉਹਨਾਂ ਨੇ ਮੇਰਾ ਘਰ ਵਧੀਆ ਕੋਠੀ ਪਾਤੀ ਹੈ ਜੀ।
ਪਹਿਲਾਂ ਕਿੱਥੇ ਕਿਰਾਏ ਤੇ ਰਹਿੰਦੇ?
ਹਾਂਜੀ, ਪਹਿਲੇ ਅਸੀਂ ਗੁਰੂ ਘਰ ਰਹਿੰਦੇ ਪਿੰਡ ਰਜੂਲ ਜੀ।
ਧੁੱਪ 'ਚ ਬੈਠੇ ਹੋ, ਕੋਈ ਏਦਾਂ ਪਰੇਸ਼ਾਨੀ, ਗਰਮੀ ਲੱਗਦੀ?
ਉਹ ਸਾਰਾ ਕੁਛ ਨਹੀਂ ਨਹੀਂ ਕੁਛ ਨਹੀਂ ਪਤਾ ਲੱਗਦਾ। ਸ਼ੁਕਰ ਕਰੀਦਾ ਬੁੱਧਵਾਰ ਆਵੇ, ਜਾਈਏ ਫਟਾਫਟ।
ਬਾਬਾ ਜੀ ਕੋ ਬਿਨਾਂ ਮੰਗਿਆ ਬਹੁਤ ਕੁਝ ਮਿਲਦਾ ਤੇ ਹਰੇਕ ਸੰਗਤ ਨੂੰ ਇੱਥੇ ਆਉਣਾ ਚਾਹੀਦਾ, ਚੁਪਹਿਰੇ ਭਰਨੇ ਚਾਹੀਦੇ ਨੇ।
ਸੇਵਾ ਕਰਕੇ ਕਿੱਦਾਂ ਲੱਗ? ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
Chopahira ਸਾਹਿਬ ਲੱਗਿਆ ਹੈ, ਹਰੇਕ ਬੁੱਧਵਾਰ ਤੁਸੀਂ ਆਉਂਦੇ ਹੋ ਹੈ, ਤੇ ਕੀ ਕਹਿਣਾ ਚਾਹੋਗੇ ਬਾਬਾ ਜੀ ਇੱਧਰ?
ਹਾਂਜੀ, ਹਰ ਬੁੱਧਵਾਰ ਆਉਂਦੇ। ਬਸ ਮੈਂ ਇਹ ਕਹਿਣਾ ਚਾਹੁੰਦਾ ਵੀਰ, ਇੱਥੇ ਸੱਚੇ ਦਿਲੋਂ ਜਿੰਨੇ ਵੀ ਬੰਦੇ ਜੁੜੇ ਹੋਏ ਨੇ ਜਾਂ ਜਿਹੜੇ ਜੁੜ ਰਹੇ ਨੇ, ਸਾਰੀ ਸੰਗਤ ਦੀ ਅਰਦਾਸਾਂ ਪੂਰੀਆਂ ਹੁੰਦੀਆਂ ਨੇ।
ਤੇ ਤੁਸੀਂ ਕਿੱਥੋਂ ਆਏ ਹੋ? ਤੁਸੀਂ
ਮੈਂ ਲੁਧਿਆਣੇ ਤੋਂ ਬਿਲੋਂਗ ਕਰਦਾ।
ਲੁਧਿਆਣੇ ਤੇ ਕਰਦੇ ਹੋ, ਤੇ
ਹਾਂਜੀ, ਇੱਕ ਸਾਲ ਹੋ ਗਿਆ ਜੀ।
ਕਿੰਨੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ?
ਜਲਦੀ ਸੇਵਾ ਕਰ ਜਲਦੀ ਸੇਵਾ ਕਰਦੇ ਹੋ, ਤੇ ਤੁਹਾਡੀ ਮਤਲਬ ਕੋਈ ਮੈਂਬਰ ਨੇ ਜਾਂ ਤੁਸੀਂ ਇਕੱਲੇ ਕਰਦੇ ਹੋ?
ਹਾਂਜੀ, ਜਲਦੀ ਸੇਵਾ ਕਰ। ਨਹੀਂ, ਅਸੀਂ ਸਾਰੇ ਰਲ ਕੇ ਸੇਵਾਦਾਰ ਹਾਂ, ਛੇ ਜਣੇ।
ਰਲ ਕੇ ਫਰੈਂਡ ਆ ਜਾਂ ਕੋਈ ਐਸੋਸੀਏਸ਼ਨ ਬਣਾਈ ਆ ਕੋਈ ਫਰੈਂਡ ਸਰਕਲ ਹੈ ਸਾਰਾ ਦਾ?
ਨਹੀਂ, ਫਰੈਂਡ ਸਰਕਲ ਬਸ। ਹਾਂਜੀ
ਕਿੱਦਾਂ ਦੀ ਸੇਵਾ ਤੇ ਕੀ ਉਰੇ ਲੋਕੀ ਕਿ ਦੂਰੋਂ ਦੂਰੋਂ ਆਉਂਦੇ ਨੇ, ਕਿੱਦਾਂ ਸੇਵਾ ਕੀਤੀ ਜਾਂਦੀ ਤੁਹਾਡੇ ਵੱਲੋਂ?
ਵੀਰੇ, ਸਾਰੇ ਜਿਨ੍ਹਾਂ ਦੀ ਵੀ ਹਰ ਬੰਦੇ ਦਾ ਕੋਈ ਨਾ ਕੋਈ ਮਸਲੇ ਜਿਹੜੇ ਅੜੇ ਹੋਏ ਸੀਗੇ, ਸਾਰਿਆਂ ਦੀ ਕੋਈ ਨਾ ਕੋਈ ਬਹੁਤ ਵੱਡੀ ਚੀਜ਼ਾਂ ਪੂਰੀਆਂ ਹੋਈਆਂ ਨੇ, ਵਿਸਾਂ ਪੂਰੀਆਂ ਹੋਈਆਂ ਨੇ, ਤਾਂ ਹਰ ਬੰਦਾ ਇੱਥੇ ਇੰਨੀ ਸੰਗਤ ਜੁੜੀ ਹੋਈ ਹੈ।
ਠੀਕ ਠੀਕ ਹੈ।
ਦੇਖਿਆ ਜਾਵੇ ਯੂਥ ਕਾਫੀ ਅਹ, ਨਾਲ ਖੜਾ ਤੁਹਾਡੇ, ਅੱਜ ਕੱਲ੍ਹ ਰੇਲਾਂ 'ਚ ਲੋਕੀ ਯੂਥ ਜ਼ਿਆਦਾ ਹੁੰਦਾ ਵਾ, ਕੀ ਕਹਿਣਾ ਚਾਹੁੰਦੇ ਹੋ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮਤਲਬ ਨਵੀਂ ਨਵੇਂ ਨਵੀਂ ਜਨਰੇਸ਼ਨ ਹੋ ਗਈ ਨੇ।
ਬਸ ਮੈਂ ਤਾਂ ਨਵੀਂ ਜਨਰੇਸ਼ਨ ਨੂੰ ਇਹ ਕਹਿਣਾ ਚਾਹਾਂਗਾ, ਨਸ਼ਿਆਂ ਤੋਂ ਦੂਰ ਰਹੋ ਤੇ ਗੁਰੂ ਘਰ ਦੇ ਨਾਲ ਜੁੜੋ। ਇੱਥੇ ਸੇਵਾ ਕਰਨਗੇ, ਇੱਥੇ ਬਾਬਾ ਜੀ ਨੇ ਸਾਰਿਆਂ ਦੀ ਹਰ ਇੱਕ ਵਿਸ਼ ਪੂਰੀ ਕਰਨੀ ਹੈ।
ਤੁਸੀਂ ਗੁਰਦੁਆਰਾ ਸਾਹਿਬ ਧਾਰਮਿਕ ਸਥਾਨ ਵਿੱਚ ਜੁੜੇ ਹੋਏ ਹੋ, ਸਿਹਤ ਵੱਲੋਂ ਵੀ ਠੀਕ ਹੋ, ਮਤਲਬ ਕੀ ਭਲਵਾਨੀ ਭਲਵਾਨੀ ਕਰਦੇ ਹੋ? ਕਰਦੇ ਹੋ?
ਹਾਂਜੀ, ਭਲਵਾਨੀ ਕਰਦਾ।
ਠੀਕ ਹੈ। ਇਹ ਕਿੱਥੇ ਖਾਣਾ?
ਮੈਂ ਪਹਿਲੇ ਆਲਮਗੀਰ ਅਖਾੜੇ 'ਚ ਕਰਦਾ ਸੀਗਾ ਭਲਵਾਨੀ, ਉੱਥੇ ਨੌ ਸਾਲ ਅਖਾੜੇ 'ਚ ਰਿਹਾ। ਫਿਰ ਉਹ ਤੋਂ ਬਾਅਦ ਹੁਣ ਇੱਥੇ ਲੁਧਿਆਣੇ ਦੋ ਹਜ਼ਾਰ ਅੱਠ ਤੋਂ ਆਪਣਾ ਸਿਕਿਉਰਿਟੀ ਬਿਜ਼ਨਸ ਕਰ ਰਿਹਾ ਸੀਗਾ।
ਸਿਕਿਉਰਿਟੀ ਵਿੱਚ, ਠੀਕ ਆ।
ਹਾਂਜੀ, ਸਿਕਿਉਰਿਟੀ ਦਾ ਬਿਜ਼ਨਸ ਹੈ। ਫਿਰ ਇੱਕ ਸਾਲ ਹੋ ਗਿਆ ਇੱਥੇ ਗੁਰੂ ਘਰ ਜੁੜੇ ਹੋਏ ਨੂੰ, ਡੇਲੀ ਆਉਣਾ ਸ਼ਾਮ ਨੂੰ।
ਹੁਣ ਜਿੱਥੇ ਮਰਜ਼ੀ ਹੋਵੇ, ਮਤਲਬ ਬੁੱਧਵਾਰ ਤੁਸੀਂ ਆਉਣਾ ਹੀ ਆਉਣਾ, ਰੋਜ਼ ਆਉਣਾ ਤੁਸੀਂ, ਠੀਕ ਹੈ।
ਬੁੱਧਵਾਰ ਨਹੀਂ, ਅਸੀਂ ਡੇਲੀ ਆਉਣਾ ਹੀ ਆਉਣਾ ਜੀ। ਹਾਂ, ਰੋਜ਼ ਆਉਣਾ ਹੀ ਆਉਣਾ। ਬੁੱਧਵਾਰ ਨੂੰ ਤਾਂ ਪੱਕਾ ਹੈਗਾ ਹੀ ਹੈ ਸੇਵਾ ਦਾ, ਪਰ ਅਸੀਂ ਉੱਦਾਂ ਵੀ ਰੋਜ਼ ਆਉਣਾ।
ਹਾਂਜੀ ਬੀਬੀ, ਕੀ ਕਹਿਣਾ ਚਾਹੋਗੇ?
ਕਿ ਮੈਂ ਮੇਰਾ ਨਾਮ ਗੁਰਪ੍ਰੀਤ ਹੈ, ਅਸੀਂ ਰਜੂਲ ਤੋਂ ਆਉਂਦੇ ਹਾਂ, ਹਰੇਕ ਬੁੱਧਵਾਰ ਆਉਂਦੇ ਹਾਂ।
ਹਰ ਬੁੱਧਵਾਰ ਤੁਸੀਂ ਆਉਂਦੇ ਹੋ?
ਹਾਂਜੀ, ਹਰੇਕ ਬੁੱਧਵਾਰ ਆਉਂਦੇ ਹਾਂ ਜੀ।
ਅੱਛਾ,
ਤੇ ਅਸੀਂ ਹਰੇਕ ਐਤਵਾਰ ਅਸੀਂ ਆਪਣੇ ਗੁਰਦੁਆਰੇ ਪਿੰਡ ਰਜੂਲ ਵੀ ਸਾਰੇ ਰਲ ਮਿਲ ਕੇ Chopahira ਸਾਹਿਬ ਕਰ।
ਤੇ ਤੁਸੀਂ ਹਰ ਬੁੱਧਵਾਰ ਆਉਂਦੇ ਹੋ, ਸਾਰੇ ਕਹਿੰਦੇ ਵੀ ਸਾਡੀ ਸੁੱਖ ਪੂਰੀ ਹੋਈ, ਸਾਨੂੰ ਗੱਡੀ ਮਿਲ ਗਈ, ਤੁਹਾਨੂੰ ਫਿਰ ਤੁਹਾਨੂੰ ਕੀ ਮਿਲਿਆ ਤੁਹਾਨੂੰ?
ਮੈਨੂੰ ਜੀ ਗੁਰੂ ਜੀ ਨੇ ਮੇਰਾ ਘਰ ਪਾਤਾ। ਮੈਨੂੰ ਉਮੀਦ ਨਹੀਂ ਸੀ ਕਿ ਮੇਰਾ ਘਰ ਪੈ ਜਾਏਗਾ। ਜਦੋਂ ਦਾ ਅਸੀਂ baba deep singh ji ਦੇ ਨਾਲ ਜੁੜੇ, ਉਹਨਾਂ ਨੇ ਮੇਰਾ ਘਰ ਵਧੀਆ ਕੋਠੀ ਪਾਤੀ ਹੈ ਜੀ।
ਪਹਿਲਾਂ ਕਿੱਥੇ ਕਿਰਾਏ ਤੇ ਰਹਿੰਦੇ?
ਹਾਂਜੀ, ਪਹਿਲੇ ਅਸੀਂ ਗੁਰੂ ਘਰ ਰਹਿੰਦੇ ਪਿੰਡ ਰਜੂਲ ਜੀ।
ਠੀਕ ਹੈ।
ਹਾਂਜੀ।
ਤੇ ਹੋਰ
ਹੋਰ ਵੀ ਜੋ ਵੀ ਅਰਦਾਸਾਂ ਕਰ ਮੈਂ ਕਰਦੀ ਹਾਂ, ਮੇਰੀਆਂ ਸਾਰੀਆਂ ਪੂਰੀਆਂ ਹੁੰਦੀਆਂ ਨੇ।
ਕਿੰਨੇ ਵਜੇ ਤੁਸੀਂ ਆ ਜਾਂਦੇ ਹੋ ਬੁੱਧਵਾਰ ਨੂੰ?
ਅਸੀਂ ਇੱਥੇ ਚੁਪਹਿਰੇ ਸਾਹਿਬ ਤੋਂ ਪਹਿਲੇ ਪਹੁੰਚ ਜਾਂਦੇ ਹਾਂ ਜੀ।
ਕਿੱਥੋਂ ਆਉਂਦੇ ਤੁਸੀਂ?
ਅਸੀਂ ਮਾਛੀਵਾੜੇ ਦੇ ਲਾਗੇ ਪਿੰਡ ਰਜੂਲ।
ਠੀਕ ਹੈ, ਸਾਰੀ ਫੈਮਿਲੀ ਆਉਂਦੀ ਆ?
ਹਾਂਜੀ, ਨਾਲ ਹੋਰ ਵੀ ਸੰਗਤ ਆਉਂਦੀ, ਮੇਰੇ ਨਾਲ ਵੀਹ ਪੱਚੀ ਜਣੀਆਂ ਬੁੱਢੀਆਂ ਜਿਹੜੀਆਂ ਅਸੀਂ ਆਉਂਦੇ, ਬੱਸ 'ਤੇ ਆਉਂਦੇ ਹਾਂ ਅਸੀਂ।
ਤੇ ਜੋ ਬੀਬੀਆਂ ਘਰਾਂ ਦੇ ਵਿੱਚ ਬੈਠੀਆਂ ਨੇ, ਏਸੀ 'ਚ ਬੈਠੀਆਂ, ਕੀ ਕਹਿਣਾ ਚਾਹੋਗੇ ਵੀ?
ਉਹਨਾਂ ਨੂੰ ਵੀ ਅਸੀਂ ਇਹ ਕਹਿ ਸਕਦੇ ਹਾਂ ਤੇ ਵੱਧ ਤੋਂ ਵੱਧ ਬਾਣੀ ਜੁੜੋ, ਚੁਪਹਿਰੇ ਦੇ ਵਿੱਚ ਆਇਆ ਕਰੋ, ਜੋ ਵੀ ਗੁਰੂ ਦੀ ਮੰਗ ਹੈ ਤੁਹਾਡੀ ਪੂਰੀ ਕਰੇਗਾ। ਅਰਦਾਸ ਬੇਨਤੀ ਕਰੋ, ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਦੇ ਨੇ ਜੀ। ਅਸੀਂ ਜੋ ਵੀ ਅਰਦਾਸ ਬੇਨਤੀ ਕਰਨੇ ਆ, ਸਾਰੀਆਂ ਸਾਡੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ।
ਆਂਟੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਾਬਾ ਜੀ ਦੇ ਚੁਪਹਿਰੇ 'ਚ ਬਹੁਤ ਸ਼ਕਤੀ ਹੈ। ਬਾਬਾ ਜੀ ਨੇ ਸਭ ਕੁਝ ਦਿੱਤਾ, ਬਿਨਾਂ ਮੰਗਿਆ ਸਭ ਕੁਝ ਮਿਲਿਆ। ਜੋ ਚਾਹਿਆ ਸੀ ਉਸ ਤੋਂ ਜ਼ਿਆਦਾ ਮਿਲਿਆ।
ਤੇ ਤੁਸੀਂ ਤਾਂ ਧੁੱਪ 'ਚ ਬੈਠੇ ਹੋ, ਕੋਈ ਏਦਾਂ ਪਰੇਸ਼ਾਨੀ, ਗਰਮੀ ਲੱਗਦੀ?
ਉਹ ਸਾਰਾ ਕੁਛ ਨਹੀਂ ਨਹੀਂ ਕੁਛ ਨਹੀਂ ਪਤਾ ਲੱਗਦਾ। ਸ਼ੁਕਰ ਕਰੀਦਾ ਬੁੱਧਵਾਰ ਆਵੇ, ਜਾਈਏ ਫਟਾਫਟ।
ਠੀਕ ਹੈ।
ਹਾਂ, ਬੜੀ ਖੁਸ਼ੀ ਹੁੰਦੀ ਆ ਕੇ।
ਤੇ ਕਿੱਥੇ ਪਹੁੰਚੇ ਹੋ ਅੱਜ?
ਹਾਂਜੀ।
ਕਿਹੜੀ ਜਗ੍ਹਾ ਪਹੁੰਚੇ ਹੋ ਅੱਜ?
ਅਸੀਂ ਬਾਬਾ ਦੀਪ ਸਿੰਘ ਗੁਰਦੁਆਰੇ।
ਇੱਕ ਮਿੰਟ ਠਹਿਰ ਮੈਡਮ।
ਤੇ ਹੋਰ ਕੀ ਕਹਿਣਾ ਚਾਹੋਗੇ ਜੋ ਸੇਵਾ ਕਰਨ ਨਹੀਂ ਆਉਂਦੇ?
ਨਹੀਂ, ਬਹੁਤ ਬਹੁਤ ਵਧੀਆ ਲੱਗਦਾ ਸਾ ਮੁੰਡੇ ਦਾ ਵਿਆਹ ਹੋ ਗਿਆ, ਸਾਰਾ ਕੁਛ ਵਧੀਆ। ਹੋਰ ਬਾਬਾ ਜੀ ਨੇ ਸਾਰਾ ਕੁਛ ਵਧੀਆ ਕੀਤਾ।
ਅੱਛਾ, ਸੁੱਖ ਸੁੱਖੀ ਤੁਸੀਂ ਮੁੰਡੇ ਦੇ ਵਿਆਹ ਦੀ?
ਹਾਂਜੀ, ਸੀ ਮੰਨੇ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਸੇਵਾ ਕਰ ਰਹੇ ਹੋ ਤੇ ਕਾਫੀ ਕਿੰਨੇ ਸਮੇਂ ਤੋਂ ਸੇਵਾ ਕਰ ਰਹੇ ਹੋ ਉਰੇ?
ਕਾਫੀ ਟਾਈਮ ਹੋ ਗਿਆ ਜੀ, ਹਰ ਬੁੱਧਵਾਰ ਆਈਦਾ ਸੇਵਾ ਕਰਨ।
ਕੀ ਅਹ, ਕਿੱਦਾਂ ਸੇਵਾ ਕਰਦੇ ਹੋ?
ਅਸੀਂ ਜੀ ਲੰਗਰ ਵਰਤਾਉਂਦੇ ਹਾਂ ਜੀ, ਉੱਥੇ ਪਾਣੀ ਦੀ ਸੇਵਾ ਕਰੀਦੀ, ਹਰ ਟਾਈਪ ਦੀ ਸੇਵਾ ਕਰੀਦੀ।
ਇੰਨੀ ਧੁੱਪ ਵਿੱਚ ਖੜੇ ਹੋ ਤੇ
ਬਸ ਬਾਬਾ ਜੀ ਨੇ ਜੋ ਦਿੱਤਾ ਹੈਗਾ, ਕਰਾਂਗੇ ਸੇਵਾ।
ਸਾਰੇ ਕਹਿੰਦੇ ਸਾਡੀਆਂ ਨਾ ਬਹੁਤ ਅ, ਕਹਿਣਾ ਵਜੋਂ ਮੰਗਦੇ ਆ, ਪੂਰਾ ਹੁੰਦਾ ਵਾ।
ਮਨੋਕਾਮਨਾ।
ਬਿਲਕੁਲ ਬਿਲਕੁਲ
ਤੁਸੀਂ ਤਾਂ ਕੁਝ ਮੰਗਿਆ
ਹਾਂਜੀ ਹਾਂਜੀ, ਬਿਲਕੁਲ ਹੁੰਦਾ ਜੀ,
ਜੀ, ਬਹੁਤ ਬਾਬਾ
ਕੀ ਮੰਗਿਆ ਗਿਆ?
ਬਹੁਤ ਹੁੰਦਾ ਜੀ, ਬਹੁਤ ਕੁਝ ਦਿੱਤਾ ਬਾਬਾ ਜੀ।
ਜੀ ਨੇ ਬਹੁਤ ਸੁਣੀ, ਨੇੜੇ ਹੋ ਕੇ ਸੁਣੀ ਹੈ।
ਇੱਕ ਹਾਂਜੀ, ਕੀ ਤੁਸੀਂ ਮੰਗਿਆ ਸੀ, ਕੀ ਮਿਲਿਆ ਤੁਹਾਨੂੰ?
ਅਸੀਂ ਬਾਬਾ ਜੀ ਤੋਂ ਸਭ ਕੁਝ ਮੰਗਿਆ ਸੀਗਾ। ਸਭ ਤੋਂ ਪਹਿਲੇ ਤਾਂ ਸਰਬੱਤ ਦਾ ਭਲਾ ਹੀ ਮੰਗੀਦਾ ਤੇ ਬਾਬਾ ਜੀ ਹਰ ਵਕਤ ਸਿਰ ਉੱਤੇ ਹੱਥ ਰੱਖੀ ਰੱਖਦੇ ਆਪਣੇ।
ਅੱਛਾ ਜੀ।
ਬਸ ਏਦਾਂ ਹੀ ਸੇਵਾ ਕਰਨ ਆਉਂਦੇ ਰਹਿੰਦੇ ਜੀ।
ਬਿਨਾਂ ਮੰਗੇ ਬਾਬਾ ਨੇ ਬਹੁਤ ਕੁਝ ਦਿੱਤਾ ਸਾਨੂੰ।
ਤੇ ਤੁਸੀਂ ਕਹਿੰਦੇ ਵੀ ਕੋਈ ਪਾਸ ਵੀ ਹੋਏ ਹੋ ਇੱਕ?
ਹਾਂਜੀ, ਮੇਰੇ ਮੈਡੀਕਲ 'ਚ ਸੱਤਰ ਪਰਸੈਂਟ ਆਏ ਆ। ਹਾਂਜੀ ਹਾਂਜੀ, ਬਹੁਤ ਖੁਸ਼ੀ ਹੈ ਜੀ।
ਕਿੰਨੀ ਖੁਸ਼ੀ ਹੈ ਉਰੇ ਸੇਵਾ ਕਰ। ਕੀ ਯੂਥ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਯੂਥ ਫੋਨਾਂ ਲੱਗੀ ਹੋਈ ਹੈ?
ਯੂਥ ਨੂੰ ਇਹੀ ਕਹਿਣਾ ਚਾਹੁੰਦਾ ਜੀ, ਨਸ਼ਿਆਂ ਤੋਂ ਹਟ ਕੇ ਗੁਰਦੁਆਰੇ ਆ ਕੇ ਸੇਵਾ ਕਰੋ, ਗੁਰੂ ਦੇ ਨਾਲ ਲੱਗੋ, ਬਸ ਇਹੀ ਆ। ਬਸ ਆਪਣੇ ਆਪ ਚੰਗੇ ਰਾਹ ਲਾ ਜਾਂਦਾ ਬਾਬਾ ਜੀ ਫਿਰ।
ਆ ਜਿਹੜੇ ਰੀਲਾਂ ਬਣਾਉਂਦੇ ਨੇ ਬੱਚੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ?
ਬਸ ਇਹੀ ਆ, ਸੇਵਾ ਕਰੋ ਆ ਕੇ ਗੁਰੂ ਘਰ ਦੇ ਲੜ ਲੱਗੋ ਤੇ ਬਸ ਬਾਬਾ ਜੀ ਆਪਣੇ ਆਪ ਪਾਰ ਲੰਘਾ ਦਿੰਦੇ ਫਿਰ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਸੇਵਾ ਕਰਦੇ, ਅੱਜ ਬੁੱਧਵਾਰ ਆ,
ਹਾਂਜੀ ਹਾਂਜੀ
ਚੁਪਹਿਰਾ ਸਾਹਿਬ ਲੱਗਿਆ ਹੋਇਆ।
ਕੀ ਹਰੇਕ ਬੁੱਧਵਾਰ ਸੇਵਾ ਕਰਦੇ ਹੋ?
ਹਾਂਜੀ, ਹਰੇਕ ਬੁੱਧਵਾਰ ਅਸੀਂ ਆਉਂਦੇ ਹਾਂ ਜੀ, ਹਰੇਕ ਬੁੱਧਵਾਰ ਆਉਂਦੇ ਹਾਂ।
ਹਾਈ ਤੇ ਇੰਨੀ ਧੁੱਪ ਦੇ ਵਿੱਚ ਖੜੇ ਹੋ, ਲੱਗਦੀ ਨੀ?
ਕੋਈ ਧੁੱਪ ਲੱਗਦੀ ਨਹੀਂ ਇੱਥੇ, ਬਿਲਕੁਲ ਨਹੀਂ।
ਕਿੱਥੋਂ ਆਏ ਹੋ ਤੇ ਕਿੰਨੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਹੋ ਉਰੇ?
ਅਸੀਂ ਹੈਬੋਵਾਲ ਤੋਂ ਆਉਂਦੇ ਹਾਂ। ਹਾਂਜੀ, ਅਸੀਂ ਜਨਵਰੀ ਤੋਂ ਆ ਰਹੇ ਹਾਂ। ਹਾਂਜੀ,
ਠੀਕ। ਕੀ ਕਹਿਣਾ ਚਾਹੋਗੇ ਜੋ ਸੇਵਾ ਕਰਕੇ ਕਿੱਦਾਂ ਲੱਗ?
ਬਾਬਾ ਜੀ ਕੋ ਬਿਨਾਂ ਮੰਗਿਆ ਬਹੁਤ ਕੁਝ ਮਿਲਦਾ ਤੇ ਹਰੇਕ ਸੰਗਤ ਨੂੰ ਇੱਥੇ ਆਉਣਾ ਚਾਹੀਦਾ, ਚੁਪਹਿਰੇ ਭਰਨੇ ਚਾਹੀਦੇ ਨੇ।
ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਧੰਨ baba deep singh ji, ਬਹੁਤ ਹੀ ਅਪਾਰ ਕਿਰਪਾ ਸੰਗਤ ਤੇ, ਇੰਨੀ ਅਪਾਰ ਕਿਰਪਾ ਕੋਈ ਕਹਿਣ ਦੀ ਹੱਦ ਨਹੀਂ।
ਬਾਬਾ ਜੀ,
ਛੋਟਾ ਜਿਹਾ ਹਾਲ ਭਰਦਾ ਸੀ ਪਹਿਲਾਂ, ਤੇ ਹੁਣ ਦੇਖੋ ਲ- ਘੱਟੋ ਘੱਟ ਵੀਹ ਹਜ਼ਾਰ ਬੰਦਾ ਤੋਂ ਘੱਟ ਨਹੀਂ ਆਉਂਦਾ।
ਤੁਸੀਂ ਕਿੰਨੇ ਸਾਲਾਂ ਤੋਂ ਆਉਂਦੇ ਹੋ ਤੁਸੀਂ?
ਮੈਂ ਦਸ ਸਾਲ ਤੋਂ ਆ ਰਿਹਾ ਜੀ।
ਦਸ ਸਾਲ ਤੋਂ ਆਉਂਦੇ ਹੋ, ਸੇਵਾ ਕਰਦੇ ਹੋ ਹੈਂ?
ਹਾਂਜੀ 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 ਲੈ, ਸੇਵਾ ਕੌਣ ਕਰਦਾ ਜੀ?
ਪੂਰਾ ਮਤਲਬ ਕਿ
ਅਸੀਂ ਨਹੀਂ ਕਰ ਸਕਦੇ, baba deep singh ji ਕਰਾਉਂਦੇ ਆਪ।
ਤੁਹਾਨੂੰ ਮਿਲਦਾ ਸਕੂਨ ਮਿਲਦਾ ਪੂਰਾ ਹੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ, ਹਰ ਚੀਜ਼ ਦਾ ਜੀ।
ਤੁਸੀਂ ਫਿਰ ਹਰ ਬੁੱਧਵਾਰ ਆਉਂਦੇ ਹੋ ਕਿ ਹਰ ਰੋਜ਼ ਆਉਂਦੇ ਹੋ?
ਹਾਂਜੀ ਹਾਂਜੀ। ਨਹੀਂ, ਕਦੀ ਵਿੱਚ ਵੀ ਆ ਜਾਈਦਾ ਜੀ। ਮ- ਮੈਂ ਪੰਜ ਛੇ ਕਿਲੋਮੀਟਰ ਤੋਂ ਆਉਂਦਾ ਜੀ, ਈਸ਼ਾ ਨਗਰ ਤੋਂ।
ਕਿੱਥੋਂ ਆਉਂਦੇ ਹੋ ਤੁਸੀਂ? ਠੀਕ ਹੈ ਜੀ।
ਹਾਂਜੀ, ਗਿੱਲਾ ਜੀ ਐਨੀ ਕਾਲਜ ਦੇ ਬੈਕ ਸਾਈਡ ਤੋਂ।
ਤੁਹਾਡੇ ਹੋਰ ਵੀ ਨਾਲ ਫੈਮਿਲੀ ਬੱਚੇ ਆਉਂਦੇ ਆ? ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਆ ਬੱਚੇ ਵੀ ਆਉਂਦੇ ਆ ਜੀ।
ਤੇ ਨਾਲ ਬੱਚੇ ਵੀ ਆਉਂਦੇ ਆ? ਠੀਕ ਹੈ,
ਹਾਂਜੀ, ਸਾਰੇ ਬੱਚਿਆਂ ਦੇ ਪੂਰੀ ਕਿਰਪਾ ਜੀ ਬਾਬਾ ਜੀ ਦੇ। ਅਸੀਂ ਨਹੀਂ ਆ ਜੀ, ਜੋ ਸੇਵਾ ਲੈਂਦੇ ਆ ਤਨ ਮਨ ਨਾਲ ਸੇਵਾ ਕਰੀਦੇ ਜੀ ਅਸੀਂ।
ਠੀਕ ਹੈ। ਤੁਹਾਡੀ ਕਾਹਦੀ ਕਾਹਦੀ ਸੇਵਾ ਲੱਗੀ ਹੁੰਦੀ ਤੁਹਾਡੀ ਲੱਗੀ ਹੁੰਦੀ ਆ?
ਹਾਂਜੀ,
ਤੁਹਾਡੀ ਸੇਵਾ ਕਿਸੇ ਦੀ ਲੱਗੀ ਹੁੰਦੀ ਹੈ ਤੁਹਾਡੀ?
ਸਾਡੀ ਇੱਥੇ ਲਿਫਾਫੇ ਵਰਤਾਨ ਦੀ ਜੀ।
ਠੀਕ ਹੈ।
ਹਾਂਜੀ
ਤੇ ਹੋਰ ਕੋਈ ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ ਕਹਿਣਾ ਚਾਹੋਗੇ, ਕੀ ਆਪਦੀ ਸਲਾਹ ਦੇਣਾ ਚਾਹੋਗੇ ਮਤੇ ਜੋ ਗੁਰਦੁਆਰਾ ਸਾਹਿਬ ਦੇ
ਹਾਂਜੀ। ਜੇ ਜਿਹੜਾ ਵੀ ਗੁਰਦੁਆਰਾ ਸਾਹਿਬ ਦੇ ਬਹੁਤ ਹੀ ਕਿਰਪਾ ਹੋਈ ਹੈ ਜੀ। ਸੇਵਾਦਾਰ ਬਹੁਤ ਅੱਛੇ ਆ, ਹਰ ਤਰ੍ਹਾਂ ਹਰ ਤਰ੍ਹਾਂ ਦੀ ਸੇ- ਸੰ- ਸੰ- ਸੰਯੋਗ ਕਰ ਰਹੇ ਆ ਸੰਗਤ ਨਾਲ, ਹਰ ਤਰ੍ਹਾਂ ਦੇ ਆ ਰਿਹਾ।
ਕਮੇਟੀ ਬਾਰੇ ਕੀ ਕਹਿਣਾ ਚਾਹੋਗੇ, ਜੋ ਪ੍ਰਬੰਧਕ ਨੇ, ਜੋ ਪ੍ਰਬੰਧਕ ਕਰਦੇ ਉਹਨਾਂ
ਹਾਂਜੀ, ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਇਹ ਕਿਰਪਾ ਜੀ ਬਹੁਤ ਬਾਬਾ ਜੀ ਦੀ। ਜੇ ਵੀ ਕਿਰਪਾ ਨਾ ਹੁੰਦੀ ਤਾਂ ਇੰਨੀ ਸੰਗਤ ਦਾ ਉਹ ਸੰਯੋਗ ਨਾ ਹੁੰਦਾ ਜੀ।
ਸਾਂਭਣ ਸਾਂਭ ਹੋਣੇ ਸੀ ਨਾ? ਤੇ ਕੀ ਕਹਿਣਾ ਚਾਹੋ, ਕੌਣ ਕੌਣ ਨੇ ਕਮੇਟੀ ਮੈਂਬਰ ਤੇ ਪ੍ਰਧਾਨ ਸਾਹਿਬ ਕੌਣ ਨੇ?
ਹਾਂਜੀ ਹਾਂਜੀ। ਇੱਕ ਭੋਲਾ ਜੀ ਹੈ, ਇੱਕ ਉਹ ਹੈ, ਨਾਮ ਕੀ ਹੈ, ਰਾਜ ਤਾਂਦੀ ਜੀ ਹੈ, ਤੇ ਹੋਰ ਵੀ ਹੈਗੇ ਮ- ਮ- ਮੈਂ।
ਠੀਕ ਹੈ, ਤੁਹਾਨੂੰ ਯਾਦ ਨਹੀਂ ਹੈਗਾ, ਤੁਹਾਡੇ ਧਿਆਨ 'ਚ ਨਹੀਂ ਹੈਗੇ।
ਹਾਂਜੀ ਹਾਂਜੀ।
ਚਲੋ ਠੀਕ ਹੈ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ, ਅੱਜ Chopahira sahib ਲੱਗਿਆ ਹੋਇਆ ਅੱਜ,
ਚੁਪਹਿਰੇ ਸਾਹਿਬ 'ਚ ਲੋਕਾਂ ਦੀ ਮਨੋਕਾਮਨਾ ਸੰਪੂਰਨ ਹੁੰਦੀਆਂ ਸਾਰਿਆਂ ਦੀਆਂ।
ਤੇ ਤੁਸੀਂ ਹਰ ਬੁੱਧਵਾਰ ਆਉਂਦੇ ਤੁਸੀਂ?
ਹਾਂਜੀ, ਹਰ ਬੁੱਧਵਾਰ ਆਉਂਦੇ ਜੀ।
ਹਰ ਬੁੱਧਵਾਰ ਆਉਂਦੇ ਹੋ? ਕਿੰਨੇ ਸਾਲ ਹੋ ਗਏ?
ਹਾਂਜੀ, ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ।
ਹਾਂਜੀ ਹਾਂਜੀ ਹਾਂਜੀ, ਪੂਰੀ ਖੁਸ਼ੀ ਹੋ।
ਕਿੱਦਾਂ ਖੁਸ਼ੀ ਆ ਪੂਰੀ? ਸੇਵਾ ਕੇ ਮਨ ਖੁਸ਼ ਹੁੰਦਾ ਪੂਰਾ ਹੈ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਹੁੰਦਾ ਜੀ। ਹਾਂਜੀ,
ਤੇ ਤੁਹਾਡੇ ਨਾਲ ਦੀਆਂ ਬੀਬੀਆਂ ਨੇ ਜੋ ਨਹੀਂ ਆਉਂਦੀਆਂ, ਘਰੇ ਬੈਠੀਆਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਠੀਕ ਆ, ਉਹ ਵੀ ਆਪਣੇ ਘਰ ਸਭ ਠੀਕ ਆ।
ਸਕੂਨ ਮਿਲਦਾ ਪੂਰਾ?
ਹਾਂਜੀ, ਪੂਰਾ ਸਕੂਨ ਮਿਲਦਾ।
ਪੂਰਾ ਸਕੂਨ ਮਿਲਦਾ।
ਹਾਂਜੀ ਹਾਂਜੀ।
ਕਾਹਦੀ ਸੇਵਾ ਕਰਦੇ ਹੋ?
ਸੇਵਾ
ਤੁਹਾਡੀ ਤੁਹਾਡੀ ਸੇਵਾ ਲੱਗੀ ਹੁੰਦੀ, ਕਦੇ ਸੇਵਾ ਲੱਗੀ ਹੁੰਦੀ ਤੁਹਾਡੀ ਲੱਗੀ ਹੁੰਦੀ ਆ?
ਸੇਵਾ ਕੋਈ ਵੀ ਕਰ ਲਈਦੀ ਆਪਾਂ, ਪੱਕੀ ਸੇਵਾ ਨਹੀਂ ਲੱਗੀ, ਕੋਈ ਵੀ ਸੇਵਾ ਕਰ।
ਠੀਕ ਹੈ। ਕਿੱਥੋਂ ਆਉਂਦੇ ਤੁਸੀਂ?
ਮ ਇੱਧਰੋਂ ਮਗਰ ਚੱਕੀ ਵਾਲਾ ਗੁਰਪਾਲ ਨਗਰ।
ਲੁਧਿਆਣੇ ਤੋਂ ਹੀ ਆ ਫਿਰ ਲੁਧਿਆਣੇ ਤੋਂ ਹੀ ਆ।
ਹਾਂਜੀ, ਲੁਧਿਆਣੇ ਤੋਂ ਹੀ ਆ, ਲੁਧਿਆਣੇ ਤੋਂ ਹੀ ਆ ਜੀ।
ਸਾਰੇ ਬੱਚੇ ਨਾਲ ਆਉਂਦੇ ਆ, ਫੈਮਿਲੀ?
ਨਹੀਂ, ਬੱਚੇ ਹੈ ਨਹੀਂ, ਬੱਚੇ ਸਭ ਵਿਆਹੇ ਆ, ਗੁੱਡੀਆਂ ਵਿਆਹੀਆਂ, ਬੇਟਾ ਵੀ ਵਿਆਹਿਆ, ਬਾਹਰ ਵਾ।
ਓਕੇ, ਬਾਹਰ ਨੇ, ਠੀਕ ਆ।
ਹਾਂਜੀ ਹਾਂਜੀ।
ਕਿੰਨੇ ਵਜੇ ਆ ਜਾਂਦੇ ਹੋ ਤੇ?
ਦਸ ਵਜੇ ਆ ਜਾਂਦੇ ਆ।
ਦਸ ਵਜੇ ਆਉਂਦੇ ਆ, ਠੀਕ ਹੈ।
ਹਾਂਜੀ ਹਾਂਜੀ।